3 ਲੱਖ ਰੁਪਏ ਦੀ ਡਿਜ਼ਾਇਰ ਦੇਣੀ ਹੈ ਤੇ 3 ਲੱਖ ਰੁਪਏ ਦਾ ਹੀ ਬੈਂਕ ਤੋਂ ਲੋਨ ਕਰਾ ਦੇਣਾ ਹੈ। ਤੇ ਮੈਂ ਕਹਿੰਦਾ ਜੀ, ਕਾਰ ਦੇ ਅਲੋਏ ਵੀਲ ਪਰਲੇ ਪਾਸੋਂ ਚੈੱਕ ਕਰਾਓ ਜੀ। ਕਾਰ ਦੇਖੋ, ਨਵੀਂ ਗ੍ਰਿਲ ਵਾਲਾ ਬੰਪਰ ਲੱਗਿਆ ਹੋਇਆ ਤੇ ਟਾਇਰ ਅੱਧੇ ਨਾਲੋਂ ਜ਼ਿਆਦਾ ਹੈ ਤੇ ਅੰਦਰ ਦਾ ਇੰਟੀਰੀਅਰ ਚੈੱਕ ਕਰੋ ਜੀ। ਦੇਖੋ ਜੀ, ਸਕ੍ਰੈਚ ਲੈਸ। ਤੇ ਮੈਂ ਕਿਹਾ ਜੀ, 3 ਲੱਖ ਰੁਪਏ ਦੀ ਕਾਰ ਦੇਣੀ ਹੈ, VDI ਹੈ, ਡਿਜ਼ਾਇਰ 2013 ਮਾਡਲ ਤੇ 3 ਲੱਖ ਰੁਪਏ ਦਾ ਹੀ ਲੋਨ ਕਰਾ ਦੇਣਾ ਬੈਂਕ ਤੋਂ। ਸੈਕੰਡ ਓਨਰ ਕਾਰ ਹੈ, ਚੰਗੀ ਕਾਰ ਹੈ, ਤਿਆਰ ਬਰ ਤਿਆਰ, ਹਲਕੀ ਫੁਲਕੀ ਪੇਂਟ ਜ਼ਰੂਰ ਹੈ ਲੱਗੀ ਵੱਜੀ, ਐਕਸੀਡੈਂਟ ਦੀ ਫੁੱਲ ਗਾਰੰਟੀ ਮਿਲੂਗੀ ਜੀ। ਅਲੋਏ ਵੀਲ ਲੱਗੇ ਹੋਏ ਨੇ, ਸ਼ੀਟ ਕਵਰ ਨਵੇਂ ਨੇ, ਸਿਰਫ 3 ਲੱਖ ਰੁਪਏ ਦੀ। ਉੱਪਰ ਸ਼ੋਅ ਹੋ ਰਿਹਾ ਬਾਈ ਜੀ ਕਾਰ ਪੁਆਇੰਟ, ਫੇਸਬੁੱਕ ਤੇ ਪੇਜ ਹੈ ਆਪਣਾ, ਉੱਥੇ ਜਾ ਕੇ ਕਾਰ ਦੀਆਂ ਅੰਦਰ ਬਾਹਰ ਦੀਆਂ ਫੋਟੋਆਂ ਚੈੱਕ ਕਰੋ ਤੇ ਗੂਗਲ ਮੈਪ ਤੇ ਲੋਕੇਸ਼ਨ ਉੱਪਰ ਬਾਈ ਜੀ ਕਾਰ ਪੁਆਇੰਟ ਸ਼ੋਅ ਹੋ ਰਿਹਾ, ਗੂਗਲ ਮੈਪ ਤੇ ਲੋਕੇਸ਼ਨ ਵੀ ਇਹੋ ਹੈ। ਆ ਜਾਓ, ਸਿਰਫ ਖਰਚਾ ਹੀ ਪੈਣਾ ਹੈ ਤੁਹਾਨੂੰ ਆਰਸੀ ਟ੍ਰਾਂਸਫਰ ਦਾ ਤੇ ਫੁੱਲ ਇੰਸ਼ੋਰੈਂਸ ਪਲੱਸ ਨਾਲ ਜਿਹੜਾ ਪ੍ਰੋਸੈਸਿੰਗ ਫੀਸ ਪੀਣੀ ਹੈ। ਮੰਨ ਕੇ ਚੱਲੋ 30-35 ਹਜ਼ਾਰ ਰੁਪਏ ਨਾਲ ਕਾਰ ਦੇ ਤੁਸੀਂ ਮਾਲਕ ਬਣ ਜਾਣਾ। 2013 ਮਾਡਲ VDI। ਤੇ ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਕਰਕੇ ਕਮੈਂਟ ਦੇ ਵਿੱਚ ਨੰਬਰ ਛੱਡੋ। ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ 3 ਗ੍ਰਾਮ ਸੋਨੇ ਦੀ ਮੁੰਦਰੀ ਦੇਣੀ ਹੈ ਆਪਾਂ ਲੱਕੀ ਡਰਾ ਦੇ ਰਾਹੀਂ। ਤੇ ਆਜੋ, ਲੈ ਜਾਓ ਕਾਰ।